ਕੀ ਗੱਲ ਹੋਈ ਸਰ ਇਹ ਤੂੰ ਅੱਜ ਕੀ ਗੱਲ ਹੈ ਸਰ ਪਾਜੀ ਮੈਂ ਇਧਰੋਂ ਲੰਘਣ ਲਈ ਸੀ ਤੇ ਇਹਨਾਂ ਨੇ ਨਾ ਇੱਕ ਦਮ ਮੇਰੇ ਛਾਤੀ ਤੇ ਜ਼ੋਰ ਦੀ ਹੱਥ ਮਾਰਿਆ ਉਹ ਛੇਨ ਮੇਰੀ ਟਾਈਟ ਸੀ ਚਾਤੇ ਇਹਨਾਂ ਦਾ ਹੱਥ ਨਹੀਂ ਪਿਆ ਛੇਨ ਮੇਰੀ ਟੁੱਟ ਗਈ ਤੇ ਇੱਥੇ ਰੱਸ਼ ਹੀ ਜਿਹਦੀ وجہ ਨਾਲ ਨਾ ਤੇਜ਼ ਚਾ ਨਹੀਂ ਪਾਏ ਮੈਂ ਨਾਲ ਹੀ ਠੀਕਾ ਮਾਰਨ ਲੱਗ ਗਈ ਕਿ ਫੜ ਲਓ ਫੜ ਲਓ ਫਿਰ ਮਾਰਕੀਟ ਵਾਲਿਆਂ ਨੇ ਫੜ ਲਿਆ ਇਹਨਾਂ ਨੂੰ ਤੇ ਉਹ ਇੱਕ ਜਿਹੜੀ ਪਿੱਛੇ ਲੇਡੀ ਬਣ ਕੇ ਬੈਠਾ ਹੀ ਮੁੰਡਾ ਉਹਨੇ ਕੀ ਕੀਤਾ ਇਥੋਂ ਇੱਟ ਫੜ ਲਈ ਉਹ ਮਾਰਕੀਟ ਵਾਲਿਆਂ ਨੂੰ ਮਾਰਨ ਪੈ ਗਿਆ ਤੇ ਚੇਨ ਮੇਰੀ ਨਾ ਥੱਲੇ ਨਾ ਕੋ ਹੱਥ ਨਹੀਂ ਪਿਆ ਟੁੱਟ ਕੇ ਡਿੱਗ ਗਈ ਤੇ ਉਹ ਇੱਕ ਆਂਟੀ ਪਿੱਛੇ ਆਂਡੇ ਹੀ ਉਹਨਾਂ ਨੇ ਮੇਰੀ ਚੇਨ ਫੜ ਲਈ ਮੈਂ ਭਾਜੀ ਮਾਰਕੀਟ ਆਈ ਸੀ ਥੋੜਾ ਬਰਤਨ ਵਾਲੀ ਸ਼ਾਪ ਤੇ ਨਾ ਮੈਂ ਤੇ ਮੇਰੇ ਤਰਾ ਨਹੀਂ ਸੀ ਉਹ ਦੋ ਜਾਣੇ ਸੀ ਹਾਂ ਇੱਕ ਜੈਂਟ ਸੀ ਤੇ ਪਿੱਛੇ ਇੱਕ ਲੇਡੀ ਬਣ ਕੇ ਹੀ ਬੈਠਾ ਜੈਂਟ ਸੀ ਸ਼ਾਇਦ ਹਾਂਜੀ ਚੇਨ ਮਿਲ ਗਈ ਮੇਰੀ ਚੇਨ ਟੁੱਟ ਗਈ ਹੈ ਵੱਟੋਂ ਥੱਲੇ ਉਹਨਾਂ ਕੋ ਨਾ ਹੱਥ ਨਹੀਂ ਪਿਆ ਜਾ ਕਿੰਨੀ ਜ਼ੋਰ ਦੀ ਉਹਨੇ ਮੇਰੇ ਮਾਰਿਆ ਇੱਥੇ ਗਾਲਬਾ ਦੇ ਦਾਜੀ ਕੀ ਦੋ ਚੋਰ ਮੋਟਰਸਾਈਕਲ ਤੇ ਚਾਨੀ ਲਾਂਦੇ ਫੜੇ ਆ ਰੰਗੇ ਹੱਥ ਉਹਦੇ ਚ ਇੱਕ ਜਿਹੜਾ ਵਾ ਮੁੰਡਾ ਮੋਨਾ ਤੇ ਦੂਸਰਾ ਜਿਹੜਾ ਉਹ ਬਾਬਾ ਉਹਨੇ ਬਾਬਿਆਂ ਦੇ ਨਾਂ ਤੇ ਕਲੰਕ ਲਾਤਾ ਜੀ ਆਣ ਵਾਲੇ ਟਾਈਮ 'ਚ ਉਹਨੇ ਲੋਕਾਂ ਨੂੰ ਬਾਬਿਆਂ ਕੋ ਵੀ ਜਿਹੜਾ ਇਲੈਕਟਰ ਆਣਾ ਬਣਾ ਕਿ ਜਿਹੜੇ ਇਹ ਵੀ ਚੋਰੀ ਕਰ ਸਕਦੇ ਨੇ ਇੱਦਾਂ ਦੇ ਚੋਰੀ ਕੀ ਚੋਰੀ ਕਰਦੇ ਚੋਰ ਜੀ ਮੈਂ ਮੈਡਮ ਇੱਕ ਬਾਜ਼ਾਰ 'ਚ ਜਾਂਦੇ ਉਹਨਾਂ ਦੇ ਧਫਾ ਮਾਰ ਕੇ ਚਾਨੀ ਲਾ ਲਈ ਦਿੱਤੀ ਤੇ ਬਾਜ਼ਾਰ ਦੇ ਵਿੱਚ ਥੋੜਾ ਜਿਹਾ ਰਾਸ਼ੀ ਤਾਂ ਗਾ ਕੇ ਫੜੇਗੇ ਉਹਨਾਂ ਮੋਟਰਸਾਈਕਲ ਉਹ ਵੀ ਬਿਨਾਂ ਨੰਬਰ ਪਲੇਟ ਤੋਂ ਵੀ ਚੋਰੀ ਦਾ ਲੱਗਦਾ ਬਾਜ਼ਾਰਾਂ ਨਾਲ ਥੋੜੀ ਜੀ ਉਹਨਾਂ ਦੀ ਕੀਤੀ ਆ ਜਿਹੜਾ ਸੇਵਾ ਪਾਣੀ ਬਾਏ ਪੁਲਿਸ ਬੁਲਾ ਕੇ ਤੇ ਉਹਨਾਂ ਦੇ ਹੱਥ ਘੜਤੇ ਆ ਪੁਲਿਸ ਨੇ ਪੁਲਿਸ ਪਕਾਇਗੀ ਆਪਣਾ ਕਿ ਕਿੱਥੇ ਕਿੱਥੇ ਚੋਰੀਆਂ ਕੀਤੀਆਂ ਚੋਟਾ ਫੁਲਾਂ ਦੀ ਬਹੁਤ ਘਟਨਾ ਹੋ ਰਹੀ ਆ ਕੀ ਕਹਿਣਾ ਦੇਖੋ ਜੀ ਲੋਕਾਂ ਨੂੰ ਵੀ ਇਹ ਲੈਣਾ ਪੈਣਾ ਕਿ ਦਿਨ ਤੇ ਹਰਾਂ ਡੇ ਆ ਆਪਣੀ ਰੱਖਿਆ ਆਵਰ ਕਰਨ ਦੀ ਬਿਆਨੀ ਜੇ ਨਹੀਂ ਤਾਂ ਆਨਲਾਈਨ 'ਚ ਹੋਰ ਵੀ ਟਾਈਮ ਮਾੜਾ ਆ ਸਕਦਾ ਜੇ ਸਾਨੂੰ ਸਾਰਿਆਂ ਨੂੰ ਬੇਨਤੀ ਆ ਕਿ ਸਾਰੇ ਅਲਰਟ ਰਹੋ ਬਾਕੀ ਦੁਕਾਨਦਾਰ ਤੇ ਜਿਹੜੇ ਆ ਹਰ ਟਾਈਮ ਤਿਆਰੀ ਲੈਂਦੇ ਨੇ ਇਹੋ ਜੇ ਕੰਮ ਜਿਹੜੇ ਚੋਰ ਚਾਰ ਫਰਾਂ ਵਾਸਤੇ ਅਸੀਂ ਸਾਨੂੰ ਸਾਨੂੰ ਟੈਲੀਫੋਨ ਆਇਆ ਸੀ ਮੌਕੇ ਤੇ ਥਾਣੇ ਲੈ ਗਏ ਆ ਵੈਰੀਫਾਈ ਕਰਕੇ ਜਾਂਚ ਕਰ ਰਹੇ ਆ ਕੀ ਕਰਦੇ ਪਏ ਆ ਇਹ ਇਹ ਕਿ ਚੈਨ ਲਾਈ ਹੈ ਲੇਡੀ ਦੀ ਇਹਨਾਂ ਨੇ ਤੇ ਸਾਨੂੰ ਮੋਕੇ ਤੇ ਟੈਲੀਫੋਨ ਆਇਆ ਤੇ ਪਬਲਿਕ ਨੇ ਬਹੁਤ ਸਾਥ ਪਬਲਿਕ ਨੇ ਬੰਦੇ ਫੜਲੇ ਨੇ ਤੇ ਥਾਣੇ ਭੇਜ ਦਿੱਤੇ ਨੇ ਤੇ ਸਾਨੂੰ ਇਹ ਆ ਗਈ ਇਹਨਾਂ ਦੀ ਪਛਾਣ ਹੋ ਗਈ ਇੱਕ ਬਾਬਾ ਆ ਤੇ ਇੱਕ ਬੰਦਾ ਨਾਲ ਆ ਜੀ